ਤਾਂ ਡੇਢ ਵਜੇ ਜਾ ਕੇ ਜਦੋਂ ਅ, ਅੰਦਰ ਪੈ ਗਏ ਤੇ ਆਹ ਜਦੋਂ ਮੈਨੂੰ ਆਵਾਜ਼ ਸੁਣੀ ਢਾਈ ਵਜੇ, ਪੌਣੇ ਤਿੰਨ ਵਜੇ, ਤੇ ਮੈਂ ਫਟਾਫਟ ਉੱਠਿਆ।
ਹੂੰ ਹੂੰ
ਉੱਠ ਕੇ ਤੇ ਮੇਰੇ ਸਿਰ ਤੇ ਸਾਫਾ ਤੇ ਉੱਤੋਂ ਦੀ ਮਫਲਰ ਬੰਨਿਆ ਹੋਇਆ ਸੀ ਔਰ ਆਹ ਮੇਰੀ ਜਾਕਟ ਪਾਸੇ ਪਈ ਸੀ।
ਹੂੰ ਹਾਂ
ਮੈਂ ਅ, ਫਟਾਫਟ ਜਾਕਟ ਪਾਈ, ਉੱਠ ਕੇ ਜਾਕਟ ਪੱਟ ਕੇ ਜਾਕਟ ਪਾਈ ਔਰ ਲੋਈ ਲਈ ਤੇ ਉੱਠਣ ਲੱਗਿਆ ਤੇ ਮੈਨੂੰ ਆ ਕੇ ਤਿੰਨ ਜਣਿਆਂ ਨੇ ਬਾਹਾਂ ਫੜ ਲਈਆਂ ਮੇਰੀਆਂ,
ਭਾਈ ਪਿੱਛੇ ਹੋ।
ਹਾਂ
ਕਿਉਂਕਿ ਮੇਰਾ ਫੇਸ ਡੱਲੇਵਾਲ
ਫੋਨ ਪਿੱਛੇ ਕਰਿਓ
ਹਾਂ
ਸਾਹਿਬ ਦੇ ਨਾਲ
ਥੋੜਾ ਜਿਹਾ।
ਤੁਹਾਡਾ ਮਹਾਂਦਰਾ ਪੂਰਾ ਅ, ਦਾੜਾ ਔਰ ਅ, ਰੂਪ ਤੁਹਾਡਾ ਉਵੇਂ ਆ।
ਤਕਰੀਬਨ ਮਿਲਦਾ। ਹਾਂ, ਫੇਸ ਫੇਸ ਮੇਰਾ ਮਿਲਦਾ। ਤੇ ਮੈਨੂੰ ਕਹਿੰਦੇ ਅ, ਆਪਣਾ ਚਲੋ ਜੀ, ਚਲੋ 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 ਚਲੋ। ਮੈਂ ਕਿਹਾ ਜੀ ਚਲੋ, ਜਿੱਥੇ ਚੱਲਣਾ ਚਲੋ। ਮੈਂ ਉਹਨਾਂ ਦੇ ਅੱਗੇ ਲੱਗ ਗਿਆ। ਉਹਨਾਂ ਨੇ ਮੈਂ ਬੂਟ ਪਾਉਣ ਲੱਗਿਆ, ਮੇਰੇ ਬੂਟ ਵੀ ਨਹੀਂ ਪਾਉਣ ਦਿੱਤੇ ਉਹਨਾਂ ਨੇ। ਅ- ਇੱਕ ਜਣਾ ਮੇਰੇ ਬੂਟ ਚੱਕ ਕੇ ਲਿਆਇਆ, ਤਿੰਨ ਜਣੇ ਮੈਨੂੰ ਧੱਕੀ ਲਿਆ, ਦੋਵਾਂ ਨੇ ਬਾਹਾਂ ਫੜੀਆਂ ਸੀ, ਤੀਜਾ ਧੱਕੀ ਲਿਆਇਆ। ਧੱਕੀ ਲਿਆ ਕੇ ਤੇ ਮੈਨੂੰ ਇੱਥੇ ਜ- ਜਦੋਂ ਇੱਥੇ ਲਿਆਏ ਤੇ ਡੱਲੇਵਾਲ ਸਾਹਿਬ ਨੂੰ ਉਦੋਂ ਉਹ ਉੱਥੇ ਲੈ ਗਏ ਸੀ,
ਭਾਈ ਥੋੜਾ ਜਿਹਾ ਪਿੱਛੇ ਪਿੱਛੇ ਹੋਇਓ ਬਾਬਾ ਜੀ,
ਹਾਂ
ਥੋੜਾ ਜਿਹਾ ਪਿੱਛੇ ਪਿੱਛੇ ਨੂੰ ਖੁੱਲ੍ਹ ਜਾਓ ਥੋੜਾ।
ਅੱਗੇ ਲੈ ਗਏ ਸੀਗੇ। ਇੱਥੇ ਆ ਕੇ ਤੇ ਮੈਨੂੰ ਕਹਿੰਦੇ ਕਿ ਤੁਸੀਂ ਕੌਣ ਹੋ?
ਹਾਂ
ਮੇਰੇ ਮੂੰਹੋਂ ਸੱਚ ਨਿਕਲ ਗਿਆ।
ਹਾਂ
ਮੈਂ ਕਿਹਾ ਜੀ ਮੈਂ ਜ਼ਿਲ੍ਹਾ ਸਾਬਕਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਉਦੇ ਸਿੰਘ ਕੁੜਿਆਣਾ।
ਹਾਂ ਹਾਂ ਹਾਂ
ਤੇ ਮੈਨੂੰ ਛੱਡਤਾ। ਮੈਨੂੰ ਕਹਿੰਦੇ ਠਾ ਤੇ ਇੱਕ ਜਣਾ ਮੇਰਾ ਮੋਬਾਈਲ ਇੱਥੋਂ ਜੇਬ ਚੋਂ ਕੱਢ ਕੇ ਲੈ ਗਿਆ, ਮੇਰਾ ਮੋਬਾਈਲ ਲੈ ਗਿਆ ਉਹ ਨਾਲ ਹੀ, ਤੇ ਬੂਟ ਮੇਰੇ ਇੱਥੇ ਸਿੱਟ ਗਿਆ।
ਹਾਂ
ਮੈਂ ਇੱਥੇ ਬੂਟ ਪਾਏ, ਫਟਾਫਟ ਰੌਲਾ ਪਾਇਆ ਤੇ ਉਦੋਂ ਨੂੰ ਮਤਲਬ ਬੰਦੇ ਇਕੱਠੇ ਹੋਏ।
ਹਾਂ
ਅਜੇ ਉਦੋਂ ਤਾਂ ਪੁਲਿਸ ਹੀ ਪੁਲਿਸ ਸੀ ਇੱਥੇ।
ਹਾਂ
ਅਹ ਕਾਕਾ ਸਿੰਘ ਜੀ ਔਰ ਮੈਂ ਔਰ ਦੋ ਤਿੰਨ ਕੁ ਬੰਦੇ ਹੋਰ ਸੀ ਇੱਥੇ ਜਿਹੜੇ ਜਾਗਦੇ ਸੀਗੇ, ਬਾਕੀ ਸਾਰੀ ਪੁਲਿਸ ਹੀ ਪੁਲਿਸ ਸੀ।
ਹੂੰ
ਤੇ ਬਾਕੀ ਬੰਦੇ ਆਏ, ਲਲਕਾਰੇ ਮਾਰਦੇ ਆਏ, ਪਰ ਬੰਦੇ ਉਦੋਂ ਤੱਕ ਉਹ ਲੈ ਗਏ ਮਤਲਬ।
ਹਾਂ ਅੱਛਾ, ਕਦੋਂ ਸਪਸ਼ਟ ਹੋਇਆ ਤੁਹਾਨੂੰ ਕਿ ਉਹ ਕਿੱਥੇ ਨੇ? ਪਹਿਲਾਂ ਲੱਭੀ ਗਏ ਹੋਵੋਗੇ।
ਪਹਿਲਾਂ ਤਾਂ ਅਸੀਂ ਪੁੱਛਿਆ ਲੋਕੇਸ਼ਨ, ਮਤਲਬ ਅਸੀਂ ਟਰੇਸ ਕੀਤਾ ਵੀ ਕਿਤੇ ਮਿਲ ਜਾਣ।
ਹਾਂ
ਫਿਰ ਉੱਥੋਂ ਆਪ ਹੀ ਫੋਨ ਆਇਆ ਸਾਨੂੰ, ਕਾਕਾ ਸਿੰਘ ਕੋਟਲਾ ਜੀ ਸਾਡੇ ਜ- ਜਨਰਲ ਸਕੱਤਰ ਹੈ, ਉਹਨਾਂ ਕੋਲੇ ਫੋਨ ਆਇਆ।
ਹਾਂ
ਉਦੋਂ ਮੈਂ ਕਾਕਾ ਜੀ ਦੇ ਕੋਲੇ ਬੈਠਾ ਸੀ ਸਟੇਜ ਤੇ।
ਹੂੰ
ਉੱਥੇ ਆਇਆ, ਕਹਿੰਦੇ ਵੀ ਉਹਨਾਂ ਨੂੰ ਡੀਐਮਸੀ ਐਡਮਿਟ ਕਰਵਾਤਾ ਤੇ ਤੁਸੀਂ ਉਹਨਾਂ ਦੀ ਚਿੰਤਾ ਨਾ ਕਰੋ।
ਹੂੰ
ਅਸੀਂ ਮਤਲਬ ਚਲੋ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਹੁਣ ਹੁਣ ਸਾਡਾ ਪ੍ਰੋਗਰਾਮ ਅਗਲਾ ਜਿਹੜਾ ਅਗਲਾ ਪ੍ਰੋਗਰਾਮ ਤੁਸੀਂ ਪੁੱਛਣਾ ਚਾਹੁੰਦੇ ਹੋ, ਉਹ ਸਾਡਾ ਹੁਣ ਅਸੀਂ ਗਿਆਰਾਂ ਵਜੇ ਇੱਥੇ ਸਟੇਜ ਤੇ ਇਕੱਠੇ ਹੋਣਾ।
ਹੋ ਜੀ
ਇੱਥੇ ਸਾਰੇ ਉਧਰਲੇ ਦੂਜੇ ਦੂਸਰੇ ਫੋਰਮ ਦੇ ਵੀ ਆਗੂ ਆ ਜਾਣਗੇ ਔਰ ਜਿਹੜੇ ਆਪਣਾ ਮਹਾਰਾਸ਼ਟਰ, ਬੰਗਾਲ, ਬਿਹਾਰ ਤੋਂ, ਦੂਜੇ ਸੂਬਿਆਂ ਤੋਂ ਆਏ ਆ, ਉਹ ਵੀ ਸਾਰੇ ਆ ਜਾਣਗੇ ਉਦੋਂ ਤੱਕ।
ਹਾਂ
ਉੱਥੇ ਫਿਰ ਨਵੀਂ ਰਣ ਰਣਨੀਤੀ ਕੀ ਹੁੰਦੀ ਹੈ, ਉਹ ਜਿਵੇਂ ਸਾਰਾ ਮੀਟਿੰਗ ਕਰਕੇ ਫੈਸਲਾ ਕਰਾਂਗੇ।
ਅੱਛਾ, ਜਿਹੜਾ ਹੁਣ ਪੁਰਾਣਾ ਅ,
ਕਮਰੇ ਦੇ ਵਿੱਚ ਜੋ ਕਹਿ ਸਕਦੇ ਜਗਜੀਤ ਸਿੰਘ ਡੱਲੇਵਾਲ ਕਹਿ ਸਕਦੇ ਇਸ ਕਮਰੇ ਦੇ ਵਿੱਚ ਸਨ ਅਤੇ ਇਸ ਕਮਰੇ ਦਾ ਤੁਸੀਂ ਹਾਲ ਦੇਖ ਸਕਦੇ ਹੋ, ਜਿਸ ਕਮਰੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸਨ।
ਸਟੇਜ ਉਹੀ ਹੈ, ਸਾਡੇ ਪਲਾਨ ਉਹੀ ਹੈ, ਉਹੀ ਰੱਖਾਂਗੇ। ਉਸੇ ਤਰ੍ਹਾਂ ਉੱਥੇ ਸਟੇਜ ਚਲਾ ਕੇ ਉੱਥੋਂ ਚੱਲਾਂਗੇ। ਅਗਲੇ ਜਿਹੜੇ ਸਾਡੇ ਆਗੂ ਹੋਣਗੇ ਉਹ ਆਪਦਾ ਬੈਠਣਗੇ ਮਰਨ ਵਰਤ ਤੇ।
ਅੱਛਾ, ਹੁਣ ਮਰਨ ਵਰਤ ਕੋਈ ਹੋਰ ਬੈਠੇਗਾ?
ਉਹਨਾਂ ਨੂੰ ਇੱਥੋਂ ਇਹ ਕਮਰਾ ਭੰਨ ਤੋੜ ਕੇ ਇਸ ਕਮਰੇ ਦੇ
ਅਗਲੇ ਜਿਹੜੇ ਸਾਡੀ
ਲੜੀ ਵਾਰ ਲੜੀ ਚੱਲੇਗੀ।
ਵਿੱਚੋਂ ਗ੍ਰਿਫਤਾਰ ਕਰਕੇ ਜਾਂ
ਲੜੀ ਤਾਂ ਬਣੀ ਹੈ, ਲੜੀ ਬਹੁਤ ਲੰਬੀ
ਹਾਂ ਹਾਂ
ਹਿਰਾਸਤ ਦੇ ਵਿੱਚ
ਬਣੀ ਹੈ, ਇਹ
ਹਾਂ
ਲਿਜਾ ਕੇ ਪੁਲਿਸ ਲਿਜਾ ਲੈ ਕੇ ਜਾਂਦੀ ਹੈ ਤਾਂ ਕਿ
ਲੜੀ ਬਹੁਤ ਲੰਬੀ ਬਣੀ ਹੈ। ਅਸੀਂ ਨਾਲ ਦੀ ਨਾਲ ਅਨਾਉਂਸ ਕਰਦੇ ਰਹਾਂਗੇ।
ਹਾਂ
ਤੇ ਉਹ ਜਿਹੜੀ ਲੜੀ ਬਣੀ ਹੈ, ਜਿਹੜੀ ਦੂਸਰਾ ਆਗੂ ਜਿਹੜਾ ਸਾਡਾ ਆਪਣਾ ਕੀ ਨਾਮ ਉਹਨਾਂ ਦਾ,
ਜਿਹੜਾ ਇੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਨਾ ਬੈਠ ਸਕਣ। ਪਰ ਉਸ ਤੋਂ ਬਾਅਦ ਹੁਣ ਰਣਨੀਤੀ ਕੀ ਹੋਏਗੀ? ਕਿਉਂਕਿ ਗਿਆਰਾਂ ਵਜੇ ਦੀ ਕਾਲ ਹੈ ਅਤੇ ਗਿਆਰਾਂ ਵਜੇ ਦੀ ਕਾਲ
ਅੱਛਾ ਜੀ, ਜਿਹੜਾ ਹੁਣ ਪਹਿਲੇ
ਦੂਸਰੇ ਆਗੂ
ਨੂੰ ਲੈ ਕੇ ਜਿਹੜੀ ਕਿ ਪੂਰੀ ਕਾਰਵਾਈ ਜੋ
ਦੋ ਆਗੂ ਕਿਹੜੇ ਬੈਠਣਗੇ? ਇੱਕ ਇੱਕ ਕਰਕੇ
ਇੱਕ
ਕਿਸਾਨਾਂ ਦੀ ਕਹਿ ਸਕਦੇ
ਬੈਠਣਗੇ
ਇੱਕ ਇੱਕ ਹੀ ਬੈਠਣਗੇ, ਇੱਕ ਹੀ ਬੈਠਣਗੇ।
ਚੱਲ ਰਹੀ ਹੈ ਕਿ ਅਸੀਂ ਜਿਸ ਤਰੀਕੇ ਦੇ ਨਾਲ ਕਹਿ ਸਕਦੇ ਰੂਪਰੇਖਾ,
ਉਹ ਆਪਣਾ ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਸ਼ਾਇਦ
ਜੀ।
ਉਸ ਰੂਪਰੇਖਾ ਦੇ ਤਹਿਤ ਅਸੀਂ
ਰਣਜੀਤ ਸਿੰਘ, ਉਹ ਕਾਕਾ
ਹਾਂ
ਅੱਗੇ ਜਿਹੜਾ ਕਿ ਕੰਮ ਕਰਾਂਗੇ।
ਜੀ ਨੂੰ ਪਤਾ, ਉਹਨਾਂ ਨੂੰ ਪਤਾ ਸਾਰਾ।
ਹਾਂ
ਹੋਰ ਵੀ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ।
ਹਾਂਜੀ,
ਭਾਈ, ਕੀ ਨਾਮ ਤੁਹਾਡਾ?
ਜੀ, ਹਾਂਜੀ।
ਸਰਸਾ ਸਾਹਿਬ ਬੈਠਣਗੇ। ਨਹੀਂ ਨਹੀਂ ਸਰਸਾ ਸਾਹਿਬ ਨਹੀਂ ਅਜੇ ਅਨਾਉਂਸ ਹੋਇਆ।